ਸੂਬੇ ਪੰਜਾਬ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕਰਨ ਲਈ ਆਪ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਚਲਾਈਆਂ ਗਈਆਂ ਹਨ, ਜਿੱਥੇ ਕਈ ਕਰੋੜਾਂ ਰੁਪਏ ਲਾਗਤ ਆ ਰਹੀ ਹੈ। ਇਸ ਦੌਰਾਨ ਜ਼ਿਲ੍ਹਾ ਰੋਪੜ ਦੇ ਅਧੀਨ ਆਉਂਦੇ ਸ੍ਰੀ ਚਮਕੌਰ ਸਾਹਿਬ ਹਲਕੇ ਨੂੰ ਵਿਕਾਸ ਵਜੋਂ ਉੱਚਾ ਚੁੱਕਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। 10 ਕਰੋੜ ਦੀ ਲਾਗਤ ਤੋਂ ਵੱਧ ਇੱਥੇ ਨਵੇਂ ਪ੍ਰੋਜੈਕਟਾਂ ਦਾ ਅੱਜ ਉਦਘਾਟਨ ਪੰਜਾਬ ਦੀ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਹਲਕੇ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੀ ਮੌਜੂਦ ਸਨ ਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਜੂਦ ਸਨ। ਇਸ ਮੌਕੇ ਬੀਬਾ ਅਨਮੋਲ ਗਗਨ ਮਾਨ ਨੇ ਦੱਸਿਆ ਕਿ ਜਿੰਨੇ ਗੁਰਦੁਆਰੇ ਸ੍ਰੀ ਚਮਕੌਰ ਸਾਹਿਬ ਵਿਖੇ, ਸਭ ਨੂੰ ਸੋਲਰ ਨਾਲ ਚਾਲੂ ਕੀਤਾ ਜਾਵੇਗਾ, ਤਾਂ ਜੋ ਸੈਰ ਸਪਾਟੇ ਨੂੰ ਵਿਕਸਿਤ ਕਰਨ ਲਈ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਉਹਨਾਂ ਦੇ ਗੱਲਾਂ ਦਾ ਧਿਆਨ ਰੱਖਦੇ ਹੋਏ ਵਿਕਾਸ ਲਈ ਪੂਰੀ ਜੰਗੀ ਪੱਧਰ ਤੇ ਕੰਮ ਕੀਤੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਕੀ ਕਹਿ ਰਹੇ ਨੇ ਅਨਮੋਲ ਗਗਨ ਮਾਨ ਤੇ ਡਾਕਟਰ ਚਰਨਜੀਤ ਸਿੰਘ।
ਹਾਂਜੀ, ਅੱਜ ਅਸੀਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਉੱਤੇ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਮੁਗਲਾਂ ਖਿਲਾਫ ਲੜਦਿਆਂ ਉਹ ਲਾਸਾਨੀ ਸ਼ਹਾਦਤਾਂ ਦਿੱਤੀਆਂ ਨੇ, ਉਸ ਧਰਤੀ ਉੱਤੇ ਅਸੀਂ ਲਗਭਗ 10 ਕਰੋੜ ਦੇ ਜਿਹੜੇ ਪ੍ਰੋਜੈਕਟ ਨੇ ਉਹ ਸਾਡੇ ਮੁਕੰਮਲ ਹੋ ਗਏ ਨੇ। ਇਹ ਜਿਹੜੀ ਲੋਕੇਸ਼ਨ ਉੱਤੇ ਅਸੀਂ ਖੜ੍ਹੇ ਹਾਂ, ਇਹ ਪੈਸੇਂਜਰ ਟਰਮੀਨਲ ਹੈ, ਬੱਸ ਅੱਡਾ, ਜਿਹੜਾ ਅਤੀ ਆਧੁਨਿਕ ਤਰੀਕੇ ਨਾਲ 3.5 ਕਰੋੜ ਤੋਂ ਉੱਪਰ ਦੀ ਲਾਗਤ ਨਾਲ ਪੰਜਾਬ ਸਰਕਾਰ ਵੱਲੋਂ, ਟੂਰਿਜ਼ਮ ਵਿਭਾਗ ਵੱਲੋਂ ਇਹਦੇ ਜਿਹੜੇ ਕਾਰਜ ਨੇ ਉਹ ਨੇਪਰੇ ਚਾੜ੍ਹੇ ਗਏ ਨੇ ਤੇ ਬੜੀ ਵਧੀਆ ਸਹੂਲਤ ਹੈ ਇਸ ਜਗ੍ਹਾ ਉੱਤੇ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ, ਜਿੱਥੇ ਲਿਫਟਾਂ ਅੰਦਰ ਲੱਗੀਆਂ ਹੋਈਆਂ ਨੇ, ਕੈਫੇਟੇਰੀਆ ਅੰਦਰ ਬਣਿਆ ਹੋਇਆ ਹੈ ਤੇ ਇਸ ਤੋਂ ਬਿਨਾਂ ਅਸੀਂ ਜਿਹੜੀਆਂ ਲਾਇਬ੍ਰੇਰੀ ਦੀ ਸਥਾਪਨਾ ਉਹ ਵੀ ਕਰ ਰਹੇ ਹਾਂ। ਜਿੰਨੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਚਮਕੌਰ ਸਾਹਿਬ ਦੀ ਧਰਤੀ ਤੇ, ਉੱਥੇ ਅਸੀਂ ਸਾਰਿਆਂ ਦੇ ਵਿੱਚ ਸੋਲਰ ਜਿਹੜਾ ਪਲਾਟ ਆ ਉਹ ਲਗਾ ਰਹੇ ਹਾਂ। ਸੋ ਬਹੁਤ ਸਾਰੇ ਜਿਹੜੇ ਕਾਰਜ ਨੇ, ਵਿਆਖਿਆ ਕੇਂਦਰ, ਤਾਂ ਕਿ ਜਿਹੜੇ ਟੂਰਿਸਟ ਸੈਲਾਨੀ ਬਾਹਰੋਂ ਆ ਰਹੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਪ੍ਰਚਾਰ ਲਈ, ਜਾਣਕਾਰੀ ਲਈ, ਸਾਰਿਆਂ ਦੇ ਲਈ ਜਿਹੜਾ ਵਿਆਖਿਆ ਕੇਂਦਰ ਦੀ ਵੀ ਸਥਾਪਨਾ ਕੀਤੀ ਗਈ ਹੈ। ਤਕਰੀਬਨ 10 ਕਰੋੜ ਦੀ ਲਾਗਤ ਨਾਲ ਜਿਹੜੇ ਸਾਰੇ ਕਾਰਜ ਨੇ ਉਹ ਮੁਕੰਮਲ ਕੀਤੇ ਗਏ ਨੇ ਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਚਮਕੌਰ ਸਾਹਿਬ ਦੀ ਧਰਤੀ ਤੇ ਵਸਦੇ ਲੋਕਾਂ ਨੂੰ ਇਹਨਾਂ ਕਾਰਜਾਂ ਲਈ ਵਧਾਈ ਦਿੰਦੀ।
ਮੈਡਮ, ਇਸੇ ਸਿਟੀ ਸੈਂਟਰ ਜਿਵੇਂ ਇਦਾਂ ਬਣਿਆ, ਇਹ ਸਾਹਮਣੇ ਸਿਟੀ ਸੈਂਟਰ ਬਣਿਆ 2 ਸਾਲ ਪਹਿਲਾਂ, ਇਸੇ ਠੇਕੇਦਾਰ ਵੱਲੋਂ ਬਣਾਇਆ, ਉਹ ਗਿਰ ਕੇ ਪੱਥਰ ਡਿੱਗਣ ਲੱਗ ਗਏ ਤੇ ਘਾਹ ਵੀ ਜੰਮੇ ਹੋਏ ਨੇ।
ਨਹੀਂ, ਇਹ ਅੱਛਾ ਬਣਿਆ। ਜੇ ਕੋਈ ਕੰਪਲੇਂਟ ਆਊਗੀ ਕਿਸੇ ਵੀ ਤਰੀਕੇ ਦੀ ਤਾਂ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਾਡਾ ਇਹ ਟੂਰਿਜ਼ਮ ਵਿਭਾਗ ਬਕਾਇਦਾ ਹਰ ਚੀਜ਼ ਨੂੰ ਦੇਖ ਰੇਖ ਹੇਠ ਫਿਰ ਕੰਮ ਮੁਕੰਮਲ ਹੁੰਦਾ ਹੈ ਤੇ ਕੋਈ ਵੀ ਦਿੱਕਤ ਆਉਂਦੀ ਹੈ ਸਾਨੂੰ ਦੱਸੋ, ਉਸ ਉੱਪਰ ਅਸੀਂ ਜਿਹੜੀ ਬਣਦੀ ਕਾਰਵਾਈ ਕਰਾਂਗੇ। ਬਾਕੀ ਬਹੁਤ ਅੱਛਾ ਬਣਿਆ ਹੋਇਆ, ਦੇਖਣ ਨੂੰ ਪਤਾ ਲੱਗ ਰਿਹਾ ਅੱਛਾ ਕੰਮ ਹੋਇਆ।
ਮੈਡਮ, ਇੱਕ ਰੋਪੜ ਦੇ ਵਿੱਚ ਬੋਟ ਕਲੱਬ ਸੀਗਾ, ਜਦੋਂ ਗੁਰਮੀਤ ਸਿੰਘ ਮੀਤ ਹੇਅਰ ਵੀ ਰੋਪੜ ਪੁੱਜੇ ਤਾਂ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਪ੍ਰਸਤਾਵ ਲਿਆਏਗੀ, ਕਿ ਤੁਸੀਂ ਕੁਝ ਕਰ ਰਹੇ ਹੋ ਰੋਪੜ ਨੂੰ ਜਿਹੜਾ ਟੂਰਿਜ਼ਮ ਪ੍ਰਫੁੱਲਿਤ ਕਰਨ ਲਈ?
ਨਹੀਂ, ਰੋਪੜ ਇੱਕ ਬਹੁਤ ਸ਼ਾਨਦਾਰ ਜਗ੍ਹਾ ਹੈ ਤੇ ਉੱਥੇ ਅਸੀਂ ਉਹਨੂੰ ਐਡਵੈਂਚਰ ਟੂਰਿਜ਼ਮ, ਵਾਟਰ ਟੂਰਿਜ਼ਮ ਦੇ ਵਿੱਚ ਕਾਊਂਟ ਕਰਦੇ ਹਾਂ ਤੇ ਉੱਥੋਂ ਦੀਆਂ ਥਾਵਾਂ ਨੂੰ ਬਹੁਤ ਜਲਦੀ ਬਹੁਤ ਸਾਰੀਆਂ ਥਾਵਾਂ ਉੱਤੇ ਪੰਜਾਬ ਦੀਆਂ ਜਿਹੜੀਆਂ ਟੂਰਿਜ਼ਮ ਦੇ ਤੌਰ ਉੱਤੇ ਵਿਕਸਿਤ ਹੁੰਦੀਆਂ ਦਿਖਣਗੀਆਂ। ਉੱਥੇ ਬੋਟ ਚਲਾਉਣ ਦੇ ਲਈ MLA ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਤੇ ਉਹਨੂੰ ਜਲਦੀ ਅਸੀਂ ਜਿਹੜਾ ਗਰਾਊਂਡ ਉੱਤੇ ਲੈ ਕੇ ਆਵਾਂਗੇ।
आपके निरीक्षण आ जाए श्रीमान। गार्ड गार्ड बगल शत।
ਇੱਕ ਮਿੰਟ, ਹਾਂਜੀ ਮੈਡਮ।
ਹਾਂਜੀ।
ਆ ਜਾਓ।
ਡੀ ਬਣਾ ਲਓ, ਇੱਕ ਮਿੰਟ ਡੀ ਬਣਾ ਲਓ ਨਾ ਬਾਬਾ ਜੀ, ਡੀ ਬਣਾਓ, ਡੀ ਬਣਾਓ, ਇੱਕ ਮਿੰਟ ਡੀ ਬਣਾ ਲਓ, ਇੱਧਰ ਆ ਜਾਓ ਕੁਝ। ਚਲੋ ਜੀ ਮੰਤਰੀ ਸਾਹਿਬ, ਬਹੁਤ। ਐਮਐਲਏ ਸਾਹਿਬ ਇੱਧਰ।
ਚਮਕੌਰ ਸਾਹਿਬ ਦੇ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦੇ ਉਦਘਾਟਨ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਜੀ?
ਦੇਖੋ ਜੀ, ਅੱਜ ਜਿਹੜਾ ਪਹਿਲਾ ਉਦਘਾਟਨ ਹੈ, ਇਹ ਹੈਗਾ ਸਾਡਾ ਤਹਿਸੀਲ ਕੰਪਲੈਕਸ ਦਾ।
ਜੀ।
ਸਾਡੀ ਜਿਹੜੀ ਇੱਥੇ ਐਸਡੀਐਮ ਆਫਿਸ, ਇਹਦੇ ਉੱਤੇ ਦੋ ਮੰਜ਼ਲਾਂ ਬਣਨੀਆਂ ਹੋਰ।
ਜੀ।
ਤੇ ਉਹਦੇ ਵਿੱਚ ਹੀ ਜਿਹੜਾ ਸਾਡੇ ਤਹਿਸੀਲ ਥੱਲੇ ਐਸਡੀਐਮ ਸਾਹਿਬ ਬੈਠੇ, ਇਹਨਾਂ ਦਾ ਕੋਰਟ ਹੈ, ਉਹਦੇ ਉੱਤੇ ਤਹਿਸੀਲਦਾਰ ਸਾਹਿਬ ਤੇ ਨਾਇਬ ਤਹਿਸੀਲਦਾਰ ਸਾਹਿਬ, ਤੇ ਉਸ ਤੇ ਉੱਤਲੀ ਜਿਹੜੀ ਬਿਲਡਿੰਗ ਹੈ ਉਹਦੇ 'ਚ ਸਬ ਰਜਿਸਟਰਾਰ ਬੈਠਣਗੇ ਸੁਸਾਇਟੀਜ਼ ਦੇ, ਤੇ ਨਾਲ ਹਾਰਟੀਕਲਚਰ ਤੇ ਹੋਰ ਜਿਹੜੇ ਵੀ ਡਿਪਾਰਟਮੈਂਟ ਹੈ ਉਹ ਉੱਪਰਲੀ ਮੰਜ਼ਿਲ ਤੇ ਬਣਨਗੇ। ਤੇ ਇਹ ਜਿਹੜਾ ਪ੍ਰੋਜੈਕਟ ਹੈ 5 ਕਰੋੜ 14 ਲੱਖ ਰੁਪਏ ਦਾ ਪ੍ਰੋਜੈਕਟ ਹੈ ਔਰ ਇਹਦੀ ਜਿਹੜੀ ਹੈ ਆ ਮਹੀਨੇ ਦੇ ਅੰਦਰ ਕੰਮ ਸ਼ੁਰੂ ਹੋ ਜਾਏਗਾ ਔਰ 2 ਸਾਲ ਦੇ ਅੰਦਰ ਜਿਹੜਾ ਇਹਦਾ ਕੰਪਲੀਸ਼ਨ ਜਿਹੜਾ ਹੋ ਜਾਏਗਾ।
ਸਰ, ਬੱਸ ਸਟੈਂਡ ਦੇ ਵੀ ਉਦਘਾਟਨ।
ਹਾਂ, ਉਸ ਤੋਂ ਇਲਾਵਾ 16 ਕਰੋੜ ਦੇ ਕਰੀਬ ਜਿਹੜਾ ਟੂਰਿਜ਼ਮ ਦਾ ਇੱਕ ਪ੍ਰੋਜੈਕਟ ਹੈ ਜੋ ਕਿ ਪ੍ਰਸਾਦ ਸਕੀਮ ਦੇ ਅੰਡਰ ਹੈ। ਉਹਦੇ 'ਚ ਦੇਖੋ, ਇੱਕ ਤਾਂ ਸਾਡੇ ਜਿੰਨੇ ਪੰਜ ਗੁਰਦੁਆਰਾ ਸਾਹਿਬ ਨੇ ਪੰਜ ਗੁਰਦੁਆਰਾ ਸਾਹਿਬ, ਉਹਨਾਂ ਦੀ ਜਿਹੜੀ ਲੇਜ਼ਰ ਲਾਈਟਿੰਗ ਹੈਗੀ ਹੈ, ਰਾਤ ਨੂੰ ਤੁਸੀਂ ਦੇਖੋਗੇ ਬਹੁਤ ਸੁੰਦਰ ਜਿਹੜਾ ਦ੍ਰਿਸ਼ ਦਿਖਦਾ। ਉਸ ਤੋਂ ਇਲਾਵਾ ਨੰਬਰ 2, ਸੋਲਰ ਜਿਹੜੇ ਪੈਨਲਸ ਹੈ ਉਹ ਗੁਰਦੁਆਰਾ ਸਾਹਿਬ ਦੇ ਉੱਤੇ ਲੱਗੇ ਨੇ। ਨੰਬਰ 3 ਜਿਹੜੇ ਹੈ ਅਤੀ ਆਧੁਨਿਕ ਜਿਹੜੇ ਉੱਥੇ ਖਾਣੇ ਦੇ ਜਿਹੜੇ ਬਰਤਨ ਜਿਹੜੇ ਹੈਗੇ ਮਸ਼ੀਨਾਂ ਦਿੱਤੀਆਂ ਗਈਆਂ। ਨੰਬਰ 4, ਇੱਕ ਟਰਮੀਨਲ ਬਣ ਰਿਹਾ ਸਾਡਾ ਬੱਸ ਸਟੈਂਡ ਤੇ। ਤੇ ਨੰਬਰ 5, ਸਾਡਾ ਜਿਹੜਾ ਹੈਗਾ ਟੂਰਿਸਟ ਇਨਫੋਰਮੇਸ਼ਨ ਸੈਂਟਰ, ਉਹ ਜਿਹੜਾ ਉੱਥੇ ਬਣ ਰਿਹਾ। ਸੋ ਇਹ ਜਿਹੜੇ ਹੈਗਾ ਇਹਨਾਂ ਦਾ ਅੱਜ ਹੁਣੇ ਥੋੜ੍ਹੀ ਦੇਰ ਬਾਅਦ ਸਾਡੇ ਜਿਹੜੇ ਮੰਤਰੀ ਨੇ ਅਨਮੋਲ ਗਗਨ ਮਾਨ ਜੀ, ਟੂਰਿਜ਼ਮ ਦੇ ਮੰਤਰੀ, ਉਹ ਆ ਰਹੇ ਤੇ ਉਹ ਵੀ ਹੁਣ ਥੋੜ੍ਹੀ ਦੇਰ ਬਾਅਦ ਉਹ ਕਰਾਂਗੇ। ਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਮੈਂ ਮੋਰਿੰਡੇ 'ਚ ਇੱਕ ਜਿਹੜਾ ਹੈਗਾ ਉੱਥੇ ਵਾਟਰ ਸਪਲਾਈ ਦਾ ਇੱਕ 7 ਕਰੋੜ ਦਾ, 7 ਕਰੋੜ ਸਮਥਿੰਗ ਦਾ ਉੱਥੇ ਜਿਹੜਾ ਹੈਗਾ ਪ੍ਰੋਜੈਕਟ ਦਾ ਉਦਘਾਟਨ ਕਰਕੇ ਆਇਆ। ਉਹਦੇ ਤਹਿਤ ਜਿਹੜਾ ਇੱਕ ਉੱਥੇ ਟਿਊਬਵੈੱਲ ਲੱਗਣਾ ਔਰ ਜਿੰਨੀਆਂ ਪਾਈਪਲਾਈਨਸ ਨੇ ਉਹ ਸਾਰੀਆਂ ਜਿਹੜੀਆਂ ਜੇ ਕੋਈ ਕੰਡਮ ਹੋਈ ਆ ਉਹਨੂੰ ਬਦਲੀਆਂ ਜਾਣਗੀਆਂ, ਨਵੀਆਂ ਵੀ ਪੈਣੀਆਂ। ਔਰ ਉਸ ਤੋਂ ਇਲਾਵਾ ਜਿੰਨੀਆਂ ਟੈਂਕੀਆਂ ਉਹਨਾਂ ਦੀ ਜਿਹੜੀ ਮੁਰੰਮਤ ਜਿਹੜਾ ਹੈ ਉਹਦੇ ਵਿੱਚ ਹੋਣਾ 7 ਕਰੋੜ ਦਾ ਉਹ ਪ੍ਰੋਜੈਕਟ। ਸੋ ਬੜੀ ਤੇਜ਼ੀ ਨਾਲ ਜਿਹੜਾ ਹੈਗਾ ਵਿਕਾਸ ਦਾ ਕੰਮ ਜਿਹੜਾ ਹੈ ਇਸ ਸਰਕਾਰ 'ਚ ਹੋ ਰਿਹਾ।
Thank you.
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਸ੍ਰੀ ਚਮਕੌਰ ਸਾਹਿਬ।